ਮੇਲਾ ਅਸੀਂ ਸੌਖੀ ਨੇ ਆਪਣੀ ਸਮਝਦਾਰੀ ਨਾਲ ਮੈਂ ਮਨਜ਼ੂਰ ਕਰ ਲਿਓ, ਕੋਈ ਰੌਲਾ ਰੂਲਾ ਨਾ ਪਾਇਓ। ਬਲਜੀਤ ਸਿੰਘ ਸਰਪੰਚ ਹੈ, ਗੁਰਸੇਵਕ ਸਿੰਘ ਪੰਚ ਆ। ਇਹਨਾਂ ਦਾ ਸਰਪੰਚੀ ਚ ਨਾਂ ਲਿਆ ਸੀ ਅਸੀਂ, ਇਹਦੇ ਕਰਕੇ ਪੰਚ ਬਣਾਉਣਾ ਸਾਡਾ ਜ਼ਰੂਰੀ ਸੀ।
ਠੀਕ ਆ, ਠੀਕ ਆ।
ਤੀਜੇ ਨੰਬਰ ਤੇ ਮੁਨਸ਼ੀ ਜੀ ਨੂੰ ਬੇਨਤੀ ਕੀਤੀ, ਸੁਖਦੇਵ ਜੀ ਨੂੰ, ਮਹਾ ਵੀ ਸਾਨੂੰ ਰਣਜੀਤ ਪੰਚ ਦੇ ਦਿਓ, ਵੀ ਅੱਗੇ ਤੁਹਾਨੂੰ ਸਰਬਸੰਮਤੀ ਦੇ ਦਿੱਤੀ, ਸਾਨੂੰ ਰਣਜੀਤ ਦੇ ਦਿਓ। ਰਣਜੀਤ ਕਿੱਥੇ ਆਵੇ? ਆ ਜਾ ਵੀ ਉਰੇ। ਇੱਕ ਮੈਂਬਰ ਸਾਡੇ ਪਰਿਵਾਰ ਦੇ ਵਿੱਚੋਂ ਅਮਰੀਕ ਦਾ ਮੁੰਡਾ ਆਊਗਾ, ਉਹ ਜਿਹੜੇ ਦਾ ਮਰਜ਼ੀ ਨਾਂ ਦੇ ਦੇਵੇ, ਚਾਹੇ ਦਲੀਪ ਦਾਸ ਦੇ।
ਕੋਈ ਹੋਵੇ।
ਨੀਟਾ ਲਿਖਿਆ ਕੁਲਵਿੰਦਰ ਸਿੰਘ।
ਨਹੀਂ, ਆਪਣੀ ਜਨਾਨੀ ਆ।
ਉਹ ਗੱਲ ਸੁਣ ਲਾ, ਉਹਦੀ ਜਨਾਨੀ ਨਹੀਂ ਹੈਗੀ। ਅਸੀਂ ਤਾਂ ਨਾਂ ਲੈਣਾ, ਸਾਨੂੰ ਨਹੀਂ ਮਤਲਬ ਇਹਦਾ। ਅੱਛਾ, ਚੌਥੇ ਨੰਬਰ ਦੇ ਉੱਤੇ ਆਪਣਾ ਕਮਲਜੀਤ ਸਿੰਘ ਹਰਵੰਤ ਦਾ ਮੁੰਡਾ ਲੰਬੜਦਾਰ।
ਉਹ ਆ ਗਿਆ।
ਪੰਜਵੇਂ ਨੰਬਰ ਤੇ ਗੁਰਦੀਪ ਸਿੰਘ ਮੁੰਡਾ,
ਸਿੱਧੀ ਬਾਤ ਅੱਗੇ।
ਹੂੰ।
ਇਹਨਾਂ ਦੇ ਘਰੋਂ ਹੋਵੇ ਚਾਹੇ ਇਹਨਾਂ ਦੀ ਮੰਮੀ ਹੋਵੇ, ਜੋ ਮਰਜ਼ੀ ਹੋਵੇ, ਜਾਣੀ ਵੀ ਕਰ ਰਹੇ ਹੈ।
ਲੈ ਜੈਂਟ
ਛੇਵਾਂ ਨੰਬਰ ਹਰਦੀਪ ਸਿੰਘ ਦੀਪਾ,
ਆਪਣੇ ਪਾਲ ਚਾਹੀਦੇ ਸਨ।
ਪਾਲ ਦਾ ਮੁੰਡਾ ਵੀ, ਪੋਤਾ,
ਦੀਪ, ਦੀਪ ਲੱਡੂ ਲੈਣ ਗਿਆ ਜੀ ਉਹ।
ਪਾਲ ਪੰਚ ਦਾ ਪੋਤਾ ਆਪਣੇ ਵਿਹੜੇ ਦੇ ਵਿੱਚੋਂ ਹੈ, ਮੁੰਡਾ ਪਾਲ ਦਾ ਮੁੰਡਾ।
ਮੁੰਡਾ ਜੀ, ਮੁੰਡਾ ਮੁੰਡਾ ਜੀ।
ਇਹ 6 ਮਨਜ਼ੂਰ ਹੋ ਗਏ ਨਾ, ਸਾਰੇ ਹੱਥ ਖੜੇ ਕਰੋ ਪਹਿਲਾਂ, ਮੈਂ ਤਾਲੀ ਬਣਾਓ। ਸੱਤਵਾਂ ਨੰਬਰ ਇਹ ਛਿੰਦਰ ਜਿਹੜਾ ਵਾਲਮੀਕ ਵਿਹੜੇ ਚੋਂ ਆ, ਉਹਨਾਂ ਦੀ ਘਰ ਵਾਲੀ ਹੋਊਗੀ।
ਆਪਣੀ ਮਰਜ਼ੀ ਨਾਲ।
ਠੀਕ ਹੈ ਜੀ, ਸਾਰੇ ਠੀਕ ਹੈ?
ਉਹਦਾ ਭਾਈ ਜੇ ਨੂੰ ਵੀ ਤਰਾਲਾ ਦੱਸ ਦੋ।
ਨਹੀਂ, ਇਤਰਾਜ਼ ਵੈਸੇ ਹੋਣਾ ਨਹੀਂ ਚਾਹੀਦਾ, ਸੋਚ ਕੇ ਬਣਾਇਆ, ਬਹੁਤ ਸੋਚ ਕੇ ਪੰਚਾਇਤ ਬਣਾਈ ਆ।
ਕੋਈ ਇਤਰਾਜ਼ ਨਹੀਂ, ਕੋਈ ਆਬਜੈਕਸ਼ਨ ਨਹੀਂ, ਜਿਹੜੇ ਬਣ ਗਏ ਉਹੀ ਨੇ।
ਹੋਰ ਉਹਦੇ ਵੱਲੋਂ ਹੋਰ ਸੁਣ ਲਓ ਹੁਣ ਗੱਲ, ਖੁਸ਼ੀ ਦੀ ਗੱਲ ਇਹ ਆ, ਗੁਰੂ ਘਰ ਦੀ ਸੇਵਾ ਵਾਸਤੇ 2 ਲੱਖ ਰੁਪਏ ਮੇਰਾ, 1 ਲੱਖ ਰੁਪਇਆ ਰਜਿੰਦਰ ਸਰਪੰਚ ਦਾ, 2 ਲੱਖ ਰੁਪਇਆ ਸਰਪੰਚ ਸਾਹਿਬ ਦਾ, 2 ਲੱਖ ਰੁਪਇਆ ਗੋਗੀ ਦਾ। ਤਾਂ ਹੁਣ ਇੱਕ ਵਾਰੀ ਤਾਲੀ ਵੱਜਣੀ।
ਇੱਧਰ ਲੱਖ ਕਿਹਾ ਸੀ, 1.25 ਲੱਖ ਵੀ ਇੱਧਰ। ਜੀ ਤੇ ਤੂੰ ਆਪਣਾ ਆਪ ਬੋਲ। ਬੋਲ, ਬੋਲ, ਨਹੀਂ, ਜੇ ਮੈਂ ਬੋਲਤਾ ਫਿਰ ਤੈਨੂੰ ਤਾਂ ਚੱਕਰ ਨਹੀਂ। ਤੂੰ ਬੋਲ ਆਪਣੇ ਆਪ।
ਲਾ ਦੇ ਜ਼ੀਰੋ ਹੀ ਹੈ।
ਵੀ ਇਹ ਤਾਂ 50,000 ਕਹਿੰਦਾ ਹੈ, ਪਰ ਇੰਨਾ ਕਮਜ਼ੋਰ ਨਹੀਂ ਰਹਿਣਾ, 1 ਲੱਖ ਹੋਊਗਾ ਇਹਦਾ। ਦੇਖੋ, ਜਿਹੜੀ ਗੱਲ ਗੁਰੂ ਘਰ ਨੂੰ ਕਹੀ ਹੈ, ਉਨੀ ਤਾਂ ਸੇਵਾ ਹੋ ਜਾਣੀ ਚਾਹੀਦੀ ਹੈ। ਠੀਕ ਹੈ ਤਾਂ? ਜਾਇਜ਼ ਆ? ਅੱਛਾ, ਲੱਖ ਰੁਪਈਆ, ਲੱਖ ਰੁਪਈਆ ਹੋ ਗਿਆ ਜੀ।
ਚਲੋ ਜੀ।
ਲਓ ਜੀ। ਹਾਂਜੀ। 2 ਲੱਖ।
ਲੱਖ ਦਾ, ਲੱਖ ਦਾ ਦੋ ਹੋ ਗਏ। ਬਾਕੀ ਜੀ। ਉਹ ਹੋ ਗਿਆ, 1 ਮਿੰਟ, ਵਾਲਮੀਕ ਭਾਈ ਨੂੰ ਇਹ ਕਹਿੰਦੇ ਕੁਛ।
ਉਹ ਜਿਹੜੇ ਦੇਣਗੇ।
ਇਹਦੇ ਵਿੱਚੋਂ ਦਵਾਂਗੇ, ਕੁਛ ਵੀ ਦਵਾਂਗੇ।
ਜੋ
ਨਹੀਂ, ਨਹੀਂ, ਜਿੰਨਾ ਟੋਟਲ ਹੋਊ, 10% ਦਿੱਤਾ।
10,000 ਦੇ ਕੇ ਸਾਥ ਨੂੰ।
ਉਹ ਭਾਈ ਗੱਲ ਹੁਣ ਪੰਚਾਇਤ ਨੇ ਕੋਈ ਪੈਸਾ ਨਹੀਂ ਦਿੱਤਾ। ਇਹ ਸਿਰਫ ਅਸੀਂ ਕਿਹਾ ਸੀ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ।
ਉਹ ਬੰਦਾ ਦਵਾਂਗੇ, 10% ਦਵਾਂਗੇ।
ਇਹਦਾ ਮਤਲਬ ਇਹ ਵੀ ਕੈਂਸਲ ਕਰ ਦਈਏ?
ਨਹੀਂ, ਨਹੀਂ, ਚਾਚਾ,
ਪੰਚਾਇਤ ਦਾ ਪੈਸਾ ਨਹੀਂ, ਪੰਚਾਇਤ ਦਾ ਪੈਸਾ ਨਹੀਂ।
ਓ ਯਾਰ, ਮੇਰੀ ਗੱਲ ਨਹੀਂ ਸੁਣਦਾ। ਅਸੀਂ ਨਹੀਂ ਦੇਣਾ, ਆਪਣਾ ਗੁਰਦੁਆਰੇ ਦੇ ਦਿਓ ਜਾ ਕੇ।
ਅਸੀਂ ਗੁਰਦੁਆਰੇ ਜਾ ਕੇ ਦੇ ਦਾਂਗੇ ਜੀ।
ਇਹ ਗੱਲ ਸੁਣ ਮੇਰੀ। ਉਹ ਦੇ ਦਿਓ ਕੋਈ ਯਾਰ।
ਵੀ ਬਾਅਦ ਵਿੱਚ
ਹੈਲੋ।
ਪੰਚਾਇਤ ਬਣਨ ਦੀ ਖੁਸ਼ੀ ਦੇ ਰਹੇ ਆ ਜੀ। ਇਹ ਲੇਕਿਨ ਕੱਲੇ ਕੱਲੇ ਨੂੰ ਦੇਣਾ ਔਖਾ, ਸਾਰਾ ਪਿੰਡ ਨੂੰ।
ਪੰਚਾਇਤ
ਇਹਦੇ ਵਿੱਚੋਂ 51,000 ਰੁਪਇਆ ਮੰਦਰ ਨੂੰ ਹੋ ਜਾਏ।
51,000। ਨਹੀਂ, ਨਹੀਂ, 51,000 ਉਹ ਬਾਅਦ ਚ
ਹੋ ਗਿਆ ਜੀ।
51,000 ਰੁਪਇਆ ਭਾਈ ਇਹਨਾਂ ਚੋਂ ਮੰਦਰ ਨੂੰ ਦਿੱਤਾ ਜਾਊਗਾ।
ਇਹ ਖਾਲਸਾ ਜੀ ਵੱਲੋਂ ਹੋ ਗਿਆ ਜੀ। ਅਲਾ ਹੁਣ ਪੰਚ ਭਾਈ ਆਪਣੀ ਫੜ ਕੇ ਫੋਟੋ ਖਿਚਾ ਦਿਓ। ਆਉਂਦੇ ਨੇ ਲੱਡੂ ਕਿ ਨਹੀਂ? ਤੂੰ ਗਿਆ ਲੈਣ ਕਿ ਨਹੀਂ? ਲੋ ਵੀ ਸਰੋਪੇ ਹੈਗੇ ਨੇ। ਕਿਤੇ ਹਾਰ ਪਏ।
ਨਾ, ਨਾ, ਸਿਆਣੇ ਹੋ। ਥੋੜਾ ਨੇੜੇ। ਉਹ ਫੋਟੋ ਕਰੀ ਯਾਰ। ਆ ਇਧਰ ਲੈ ਜੀ।
ਲੈ ਬਈ।
ਹੋਰ ਕਿਹਦੇ ਕੋਲ ਆ? ਲੈ ਮੇਰੇ ਕੋਲ ਆ। ਆ ਲੈ ਭਾਈ। ਬੋਲੇ ਸੋ ਨਿਹਾਲ।
ਆ ਗੁਰਦੀਪ ਰਹਿ ਗਿਆ। ਇੱਕ ਮਿੰਟ ਜੀ, ਆ ਜਾਓ ਮਗਰ ਹੋ ਜਾਓ ਸਾਰੇ। ਖੋਲੋ ਫੋਟੋ ਕਿਹੜੀ ਭੇਜੀ ਜਾਓ।